ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਸੋਹਣੇ ਸੋਹਣੇ ਸੂਟ ਸਭ ਤੋਂ ਪਹਿਲਾਂ ਵੇਖ ਸਕੋ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ। ਆਪਾਂ ਨੇ ਜਿਹੜੇ ਸੂਟ ਰੈਡੀ ਕੀਤੇ ਨੇਗੇ, ਖਾਦੀ ਕਾਟਨ ਦੇ ਸੂਟ ਰੈਡੀ ਕੀਤੇ ਹੋਏ ਨੇ। ਬਹੁਤ ਹੀ ਸੋਹਣੇ ਸੂਟ ਰੈਡੀ ਨੇਗੇ, ਜੋ ਕਿ ਫੁਲਕਾਰੀ ਵਰਕ ਦੇ ਸੂਟ ਰੈਡੀ ਹੋਏ ਹੋਏ ਨੇ ਮਸ਼ੀਨ ਵਰਕ ਤੇ। ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਜਿਵੇਂ ਇਹਨੂੰ ਖਾਦੀ ਸਿਲਕ ਤੇ, ਕਰੇਪ ਤੇ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਇਹ ਪਾਰਟੀ ਵੇਅਰ ਸੂਟ ਨੇਗੇ। ਆਪਾਂ ਤੁਹਾਨੂੰ ਇਹਦੇ 'ਚ ਇੱਕ ਪੀਸ ਖੋਲ ਕੇ ਦਿਖਾਉਂਦੇ ਹਾਂ। ਇਹ ਦੋ ਪੀਸ ਸੇਮ ਬਣੇ ਹੋਏ ਨੇਗੇ, ਸੇਮ ਕਲਰ ਤੇ ਸੇਮ ਹੀ ਵਰਕ ਰਹੂਗਾ। ਇਹ ਵਾਲਾ ਇਹਦਾ ਸ਼ਰਟ ਦਾ ਵਰਕ ਹੈ। ਬਹੁਤ ਹੀ ਸੋਹਣਾ ਪੀਸ ਬਣਿਆ ਹੋਇਆ ਹੈ, ਕਲਰ ਵੀ ਬਹੁਤ ਸੋਹਣਾ ਹੈਗਾ। ਇਸ ਤਰ੍ਹਾਂ ਇਹਦੇ ਘੇਰ ਦਾ ਕੰਮ ਬਣਿਆ ਹੋਇਆ ਹੈਗਾ। ਇਹ ਇਹਦੇ ਫਰੰਟ 'ਚ ਬੂਟੀ ਬਣੀ ਹੋਈ ਹੈਗੀ। ਇਹ ਇਹਦੇ ਸਲੀਵਸ ਤੇ ਵਰਕ ਹੋਇਆ ਹੋਇਆ। ਬਹੁਤ ਸੋਹਣੇ ਸਲੀਵਸ ਨੇਗੇ ਇਹਨਾਂ ਦੇ। ਕਲਰ ਕੰਬੀਨੇਸ਼ਨ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ। ਵਰਕ ਦੀ ਫੁੱਲ ਫਿਨਿਸ਼ਿੰਗ ਵਰਕ ਹੋਊਗਾ, ਇਸ ਤਰ੍ਹਾਂ ਨਹੀਂ ਹੋਊਗਾ ਵੀ ਵਰਕ ਦੀ ਫਿਨਿਸ਼ਿੰਗ ਨਹੀਂ ਹੋਊਗੀ। ਵਰਕ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੈ। ਤੇ ਇਹਦੇ ਬਾਟਮ ਤੇ ਵਰਕ ਰਹੂਗਾ ਇਸ ਤਰ੍ਹਾਂ। ਇਹਦਾ ਬਾਟਮ ਦਾ ਵਰਕ ਬਣਿਆ ਹੋਇਆ। ਬਹੁਤ ਹੀ ਸੋਹਣਾ ਪੀਸ ਰੈਡੀ ਹੋਇਆ ਹੈਗਾ। ਇਹਦੇ ਨਾਲ ਆਪਾਂ ਨੇ ਚਨੂਨ ਦਾ ਦੁਪੱਟਾ ਰੱਖਿਆ, ਪਿਓਰ ਚਨੂਨ ਦਾ। ਇਸ ਤਰ੍ਹਾਂ ਇਹਦੇ ਨਾਲ ਦੁਪੱਟੇ ਨੂੰ ਟਾਈ ਐਂਡ ਡਾਈ ਕੀਤੀ ਹੈ, ਜੋ ਕਲਰ ਸ਼ਰਟ ਦਾ ਸੀ ਤੇ ਬਾਟਮ ਦਾ। ਇਸ ਤਰ੍ਹਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਹੈ। ਇਹ ਆਪਾਂ ਦੋ ਸੂਟ ਰੈਡੀ ਕੀਤੇ ਨੇਗੇ ਇਸ ਤਰ੍ਹਾਂ ਦੇ ਸੇਮ ਕਲਰ 'ਚ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ 'ਚ ਕਰਵਾ ਸਕਦੇ ਹੋ। ਅਗਲਾ ਡਿਜ਼ਾਈਨ ਆਪਣਾ ਇਹ ਵਾਲਾ ਰੈਡੀ ਹੋਇਆ, ਇਹ ਵੀ ਖਾਦੀ ਕਾਟਨ ਤੇ ਰੈਡੀ ਹੈ।
ਬਹੁਤ ਹੀ ਸੋਹਣਾ ਪੀਸ ਰੈਡੀ ਹੋਇਆ। ਕਿਸੇ ਕਸਟਮਰ ਦਾ ਆਰਡਰ ਸੀਗਾ, ਉਹਨਾਂ ਨੇ ਆਪਾਂ ਨੂੰ ਪਿਕ ਸ਼ੇਅਰ ਕੀਤੀ ਸੀਗੀ, ਆਪਾਂ ਉਹਨਾਂ ਨੂੰ ਸੇਮ ਸੂਟ ਰੈਡੀ ਕਰਕੇ ਦਿੱਤਾ। ਇਸ ਤਰ੍ਹਾਂ ਚਾਕ ਬਣੇ ਨੇ ਇਹਦੇ ਸੈਂਟਰ ਤੇ ਵਿੱਚ ਫਲਾਵਰ ਬਣੇ ਹੋਏ ਨੇਗੇ। ਫੁੱਲ ਹੈਵੀ ਸੂਟ ਬਣਿਆ ਹੋਇਆ, ਪਾਰਟੀ ਵੀਅਰ। ਇਹਦਾ ਗਲੇ ਦਾ ਕੰਮ ਹੋਊਗਾ। ਇਹਦੇ ਸਲੀਵਸ ਵੀ ਬਹੁਤ ਸੋਹਣੇ ਨੇਗੇ। ਇਹ ਵਾਲਾ ਇਹਦੇ ਸਲੀਵਸ ਤੇ ਕੰਮ ਹੋਊਗਾ। ਇਸ ਤਰ੍ਹਾਂ ਬੇਲ ਬਣ ਕੇ ਉੱਪਰ ਬੂਟਾ ਬਣਿਆ ਬਹੁਤ ਸੋਹਣਾ। ਇਹਦੇ ਨਾਲ ਆਪਾਂ ਦੁਪੱਟਾ ਨਹੀਂ ਰੈਡੀ ਕੀਤਾ। ਇਹਦੇ ਨਾਲ ਕਿਸ ਤਰ੍ਹਾਂ ਦਾ ਵੀ ਦੁਪੱਟਾ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਤੇ ਬਿਨਾਂ ਦੁਪੱਟੇ ਤੋਂ ਵੀ ਸੂਟ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਪੀਸ ਬਣਿਆ ਵੀ, ਤੇ ਇਹਨੂੰ ਕਿਸੇ ਵੀ ਫੈਬਰਿਕ 'ਚ ਬਣਵਾ ਸਕਦੇ ਹੋ। ਤੁਸੀਂ ਆਪਣਾ ਡਿਜ਼ਾਈਨ ਵੀ ਕੋਈ ਵੀ ਸ਼ੇਅਰ ਕਰਕੇ ਸਾਡੇ ਤੋਂ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਸੂਟ ਰੈਡੀ ਕੀਤਾ ਹੈਗਾ, ਇਹ ਆਪਾਂ ਨੇ ਸਟਿਚਿੰਗ ਕੀਤਾ ਹੋਇਆ ਕਸਟਮਰ ਦਾ ਸੂਟ। ਇਸ ਤਰ੍ਹਾਂ ਇਹਦੇ ਤੇ ਘੇਰ ਤੇ ਵਰਕ ਬਣਿਆ ਹੋਇਆ, ਕੋਰਨਰ ਤੇ ਇਹਦੇ ਫਲਾਵਰ ਬੇਲ ਬਣੀ ਹੋਈ ਹੈਗੀ ਬਹੁਤ ਸੋਹਣੀ। ਇਹਦੇ ਸਲੀਵਸ ਤੇ ਫਲਾਵਰ ਬਣਿਆ ਹੋਇਆ ਇਸ ਦਾ, ਇਹਦੇ ਸਲੀਵਸ ਤੇ ਕੰਮ ਹੋਊਗਾ। ਸੇਮ ਹੀ ਵਰਕ ਇਸ ਤਰ੍ਹਾਂ ਇਹਦੇ ਪੌਂਚੇ ਤੇ ਵਰਕ ਹੋਊਗਾ। ਦੇਖ ਸਕਦੇ ਹੋ ਬਹੁਤ ਸੋਹਣਾ ਵਰਕ ਹੈ, ਵਰਕ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੈ। ਇਹ ਚੈੱਕ ਵਾਲੀ ਲਾਈਨਿੰਗ ਤੇ ਸੂਟ ਬਣਿਆ ਹੋਇਆ ਹੈਗਾ। ਤੁਸੀਂ ਇਹਨੂੰ ਕਿਸੇ ਵੀ ਫੈਬਰਿਕ ਤੇ ਇਹ ਸੂਟ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਇਆ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।